ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਤਰਪਈ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਹੋਣਾਂ ਦੇ, ਆਪਾਂ ਇੱਧਰ ਵੀ ਦੇਖ ਸਕਦੇ ਹਾਂ, ਦੁੱਧ ਦਾ ਕੰਮ ਆ। ਜ਼ਿਆਦੀਆਂ ਮੱਝਾਂ ਰੱਖੀਆਂ ਵਾ ਵੀਰ ਜੀ ਹੋਣਾਂ ਨੇ ਤੇ ਆਪਣੀਆਂ ਕੱਟੀਆਂ ਵੱਛੀਆਂ ਵੀ ਤਿਆਰ ਕਰਦੇ ਆ। ਦੇਖ ਸਕਦੇ ਕਾਫੀ ਸੋਹਣੀਆਂ ਕੱਟੀਆਂ ਵੱਛੀਆਂ ਜਿਹੜੀਆਂ ਵੀਰ ਜੀ ਹੋਣਾਂ ਨੇ ਘਰੇ ਰੱਖੀਆਂ ਵਾ, ਜਿਹੜੀਆਂ ਆ ਜਿਹੜੇ ਘਰ ਦੇ ਹੀ ਪਸ਼ੂ ਆ ਤੇ ਦੁੱਧ ਦਾ ਕੰਮ ਆ ਜਿਹੜਾ। ਤੇ ਅੱਜ ਜਿਹੜੀ ਆ ਘਰੋਂ ਇੱਕ ਗਾਂ ਜਿਹੜੀ ਵੀਰ ਜੀ ਹੋਣਾਂ ਨੇ ਵੇਚਣੀ ਆ, ਸੂਈ ਸਵਾਈ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੋਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਸਾਂਭ ਵੀ ਚੰਗੀ ਆ ਵੀਰ ਜੀ ਹੋਣਾਂ ਦੇ, ਪਸ਼ੂ ਵੀ ਚੰਗੇ ਸਾਂਭੇ ਆ ਤੇ ਚੰਗੇ ਰਿਕਾਰਡ ਵਾਲੇ ਪਸ਼ੂ ਜਿਹੜੇ ਸਾਰੇ ਰੱਖੇ ਆ। ਮੱਝਾਂ ਵੀ ਜਿਹੜੀਆਂ ਵੱਡੀਆਂ ਵਾ ਤੇ ਗਾਵਾਂ ਵੀ ਸਾਰੀਆਂ ਚੰਗੇ ਦੁੱਧ ਵਾਲੀਆਂ ਜਿਹੜੀਆਂ ਵੀ ਰੱਖੀਆਂ ਵਾ। ਆਹ ਦੇਖ ਸਕਦੇ ਸਾਰੇ ਪਸ਼ੂ ਜਿਹੜੇ ਘਰੇ ਆ, ਚੰਗੇ ਪਸ਼ੂ ਜਿਹੜੇ ਵੀਰ ਜੀ ਹੋਣਾਂ ਨੇ ਰੱਖੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਇੰਦਰਜੀਤ ਸਿੰਘ ਜੀ।
ਤੇ ਐਡਰੈਸ ਵੀ ਦੱਸ ਦਿਓ ਇੱਕ ਵਾਰੀ।
ਪਿੰਡ ਤਰਪਈ, ਤਹਿਸੀਲ ਮਜੀਠਾ,
ਹਾਂਜੀ। ਤੇ ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ।
ਹਾਂਜੀ।
ਮਜੀਠੇ ਦੇ ਲਾਗੇ ਹੀ ਆਣਾ ਆਪਣਾ।
ਮਜੀਠੇ ਦੇ ਲਾਗੇ ਆ, 9 ਕਿਲੋਮੀਟਰ ਹੈ ਮਜੀਠੇ ਤੋਂ।
ਠੀਕ ਹੈ।
ਹਾਂਜੀ।
ਬਾਕੀ ਕੱਥੂ ਨੰਗਲ, ਜੈਂਤੀਪੁਰ, ਇਹ ਵੀ ਸਾਰੇ ਆਪਣੇ ਲਾਗੇ।
ਇਹ ਕੱਥੂ ਨੰਗਲ 13 ਕੁ ਕਿਲੋਮੀਟਰ ਆ, ਜੈਂਤੀਪੁਰ ਵੀ 9 ਕਿਲੋਮੀਟਰ ਹੈ।
ਠੀਕ ਹੈ।
ਅੱਧ 'ਚ ਹੀ ਪੈ ਜਾਂਦਾ ਸਾਰਾ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
82 ਹੈਗਾ 84276 25524।
ਹਾਂਜੀ। ਠੀਕ ਆ। ਤੇ ਅੱਜ ਇੱਕੋ ਹੀ ਗਾਂ ਵੇਚਣੀ ਫਿਰ?
ਇੱਕੋ ਇੱਕ।
ਇਹ ਕੱਲ੍ਹ ਹੀ ਵੇਚ ਦੇਣੀ ਜੀ?
ਉਹ ਮਾਲ ਜ਼ਿਆਦਾ ਹੋ ਗਿਆ ਤੇ ਜਵਾਕ ਵੀ ਪਾਲਣ ਡਏ ਆ।
ਅੱਛਾ।
ਤੇ ਅਸੀਂ ਆਖਿਆ ਚੱਲ ਕੋਈ ਵਿੱਚੋਂ।
ਆਹੋ, ਕੱਟੀਆਂ ਵੱਛੀਆਂ ਵੀ ਨਾਲ ਸਾਰੀਆਂ।
ਕੱਟੀਆਂ ਵੱਛੀਆਂ ਤਿਆਰ ਹੋ ਗਈਆਂ ਨੇ।
ਤੇ ਜਗ੍ਹਾ ਦਾ
ਤੇ ਜਗ੍ਹਾ ਦੀ ਵੇਖ ਲਓ ਤੁਸੀਂ, ਵੇਖ ਹੀ ਲਈ ਜਗ੍ਹਾ।
ਆਹੋ, ਕਿ ਜਗ੍ਹਾ ਇੰਨੀ ਕੁ ਜਗ੍ਹਾ 'ਚ ਆ ਸਾਰੇ ਪਸ਼ੂ ਵਾ ਤੇ ਪਸ਼ੂ ਵੀ ਚਲੋ ਸਾਰੇ ਚੰਗੇ ਆ, ਫਿਰ ਜਗ੍ਹਾ ਵੀ ਥੋੜੀ ਵੱਧ ਚਾਹੀਦੀ ਹੁੰਦੀ ਆ।
ਵਿੱਚ ਇੱਥੇ ਹਾਂਜੀ, ਹਾਂਜੀ।
ਵੀ ਖੁਰਲੀ ਵਾਲੇ ਪਾਸੇ ਵੀ ਪੂਰੇ ਨਹੀਂ ਬੱਝੇ, ਅੱਧੇ ਫਿਰ ਇੱਧਰ ਬੰਨ੍ਹਣੇ।
ਟੋਕਰਿਆਂ ਟਾਕਰਿਆਂ 'ਚ ਪੱਠੇ ਪਾਉਣੇ ਪੈਂਦੇ ਕਦੀ ਕਿਤੇ, ਕਦੀ ਕਿਤੇ।
ਠੀਕ ਆ।
ਅਸੀਂ ਕਿਹਾ ਚਲੋ।
ਠੀਕ ਆ, ਤੇ ਤੁਹਾਡਾ ਇਰਾਦਾ ਫਿਰ ਹੌਲੀ ਹੌਲੀ ਵਿੱਚੋਂ ਕੁਛ ਘਟਾ ਦਈਏ।
ਹਾਂ, ਜਿਵੇਂ ਜਿਵੇਂ ਸੂਤਰ ਆਈ ਗਏ ਨਾ।
ਠੀਕ, ਠੀਕ ਆ। ਤੇ ਘਰ ਦੀ ਗਾਂ ਆ ਆਪਣੀ?
ਹਾਂ, ਘਰ ਦੀ ਜੇ, ਦੂਜੇ ਸੂਏ ਜੇ।
ਅੱਛਾ।
ਹਾਂ, ਮੂੰਹ ਤੋਂ ਛਿੱਗੀ ਜੇ।
ਮੂੰਹੋਂ ਛਿੱਗੀ।
ਵਾਲੀ ਦੰਦੀਆਂ ਜੇ ਬਰਾਬਰ ਹੀ ਕੀਤੀ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਚਿਰ ਹੋਇਆ ਇਹਨੂੰ ਸੂਈ ਨੂੰ?
ਇਹ 16 ਤਰੀਕ ਦੀ ਸੂਈ ਜੇ ਪਿਛਲੀ ਦੀ।
ਜਿਹੜੀ ਅੱਜ 11 ਵਾ।
ਆ ਜਿਹੜੀ ਲੰਘ ਕੇ ਗਈ ਆ। ਅੱਜ 11।
ਮਤਲਬ ਮਹੀਨੇ ਦੇ ਲਾਗੇ ਇਹਨੂੰ ਸੂਈ ਨੂੰ ਹੋ ਗਿਆ ਵਾ।
ਹੋ ਗਏ ਜੇ 25 ਕੁ ਦਿਨ ਹੋ ਗਏ।
25 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਦੁੱਧ ਪੱਕਾ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਥੱਲੇ 12 ਲੀਟਰ ਜੀ।
ਪੱਕਾ ਤਿਆਰ 12 ਲੀਟਰ। ਅੱਛਾ, ਕੋਈ ਦੋ ਟਾਈਮ ਚੋ ਲੇ, ਤਿੰਨ ਟਾਈਮ ਚੋ।
ਚਾਰ ਟਾਈਮ ਚੋ ਲੇ।
ਠੀਕ ਆ।
ਪਰ ਕੋਈ ਇਤਰਾਜ਼ ਨਹੀਂ।
ਤੇ ਉਸ ਤਰ੍ਹਾਂ ਠੰਡੀ ਧੀਰੀ ਆ?
ਬਿਲਕੁਲ ਠੰਡੀ ਧੀਰੀ ਆ।
ਬਹਿ ਬਹੂ ਕੇ ਦਿਖਾ ਦਿਓ ਇੱਕ ਵਾਰੀ।
ਬਹਿ ਕੇ ਵਿਖਾ ਦਿਓ। ਜਿੱਦਾਂ ਮਰਜ਼ੀ ਚਲੋ।
ਨਾ ਦੇਖ ਸਕਦੇ, ਚਵਾ ਚੂ ਓਕੇ ਪੂਰਾ?
ਚਵਾ ਪੂਰਾ ਓਕੇ ਆ।
ਆਹ ਦੇਖ ਸਕਦੇ ਜੀ।
ਮੋਗੇ ਨੂੰ ਆਉਂਦੀ ਆ।
ਠੀਕ ਹੈ, ਬਿਲਕੁਲ ਸਾਫ਼ ਧਾਰ ਆ ਤੇ ਉਸ ਤਰ੍ਹਾਂ ਆਪਾਂ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਚੰਗਾ ਹੈ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਬੱਚਾ ਨਹੀਂ ਇਹਦਾ ਹੈਗਾ ਹੁਣ?
ਬੱਚਾ ਮਰ ਗਿਆ, ਵੱਛੀ ਸੀ ਤੇ ਪਰਸੋਂ ਚੌਥ ਦੀ ਮਰ ਗਈ ਆ।
ਅੱਛਾ।
ਹਾਂਜੀ।
ਬੱਚਾ ਇਹਦਾ ਹੈ ਨਹੀਂ ਆ।
ਹਾਂ, ਤੇ ਕਿਲੋ ਕੁ ਚੋਕਰ ਚੱਕ ਸੁੱਟ ਕੇ ਚੋ ਲਈ ਦੀ, ਕੋਈ ਗੱਲ ਹੀ ਨਹੀਂ।
ਅੱਛਾ।
ਹਾਂ।
ਠੀਕ ਹੈ।
ਮਾਰਦੀ ਵੰਗਾ, ਜੀ ਕਰੇ ਕਿਸੇ ਦਾ ਪਾਲੇ, ਜੀ ਕਰੇ ਨਾ ਪਾਲੇ।
ਠੀਕ ਹੈ, ਉਸ ਤਰ੍ਹਾਂ ਠੰਡੀ ਧੀਰੀ ਆ, ਹਨਾ?
ਬਿਲਕੁਲ ਠੰਡੀ ਧੀਰੀ।
ਖੋਲੋ ਹਾਂ ਫਿਰ, ਤੋਰ ਦਈਏ।
ਵੇਖੋ ਤੁਹਾਡੇ ਸਾਹਮਣੇ ਪੱਠੇ ਦੱਸਾ ਕਾਂਟੀ।
ਹਾਂਜੀ, ਹਾਂਜੀ।
ਕੋਈ ਗੱਲ ਨਹੀਂ, ਤੁਹਾਨੂੰ ਵਿਖਾ ਦਿੰਦੇ ਆ।
ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ ਤੇ ਇਹ ਟਾਈਮ ਵੀ ਦੁਪਹਿਰ ਦਾ ਵਾ।
ਆ ਦੁਪਹਿਰ ਦਾ, ਸ਼ਾਮਾਂ ਨੂੰ ਅਜੇ ਬਣਨਾ ਇਹਨੇ।
ਸ਼ਾਮ ਤੱਕ ਆਪਣੇ ਦੁੱਧ ਹਿਸਾਬ ਨਾਲ ਤਿਆਰ ਕਰ ਜੂਗੀ।
ਲੀਟਰ ਪੱਕਾ ਵਾ।
ਤੇ ਬਾਕੀ ਦੁੱਧ ਜਿਹੜਾ ਕਹਿੰਦੇ ਕਿ 12 ਲੀਟਰ ਹੈਗਾ ਪੱਕਾ। ਲੈ ਜਾਓ ਇੱਕ ਵਾਰੀ ਸਿੱਧੀ ਅੱਗੇ ਘੁਮਾ ਲਿਓ। ਰੰਗ ਰੂਪ ਦੀ ਵੀ ਜਿਹੜੀ ਕਾਫੀ ਚੰਗੀ ਆ। ਆਜੋ ਲੈ ਆਇਓ। ਬਾਕੀ ਕੋਈ ਵਪਾਰ ਦਾ ਕੰਮ ਨਹੀਂ ਵੀਰ ਜੀ ਉਹਨਾਂ ਦਾ, ਘਰ ਦੇ ਹੀ ਪਸ਼ੂ ਆ ਜਿਹੜੇ। ਲੈ ਜਾਓ, ਲੈ ਜਾਓ, ਤੋਰੀ ਜਾਓ। ਆਹ ਦੇਖ ਸਕਦੇ ਜੀ, ਬਾਕੀ ਕੰਪੈਕਟ ਜੇ ਹਵਾਨੇ ਦੀ ਮਾਲਕ ਆ ਜਿਹੜੀ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਮੁੱਲ ਜਿਹਦੇ ਬੱਚਾ ਹੁੰਦਾ ਫੇਰ ਤੇ ਆਪਾਂ ਭਾਵੇਂ ਵੱਧ ਮੰਗਦੇ।
ਹਾਂਜੀ।
ਹੁਣ ਆਪਾਂ 30,000 ਰੁਪਏ ਦੀ ਦੇ ਹਾਂਜੀ।
30,000 ਦੀ ਦੇ ਦੋਗੇ? ਤੇ ਬਾਕੀ ਕਰ ਦੋਗੇ ਵਿੱਚ ਮਾਣ ਤਾਨ?
ਕਰ ਦਾਂਗੇ।
ਕਿੰਨਾ ਕਰ ਦੋਗੇ?
ਜਿੰਨਾ ਤੁਸੀਂ ਕਹੋ ਓਨਾ ਹੀ ਕਰ ਦਿੰਦੇ ਆ।
ਕਿੰਨਾ ਕਰ ਦਈਏ?
ਤੁਸੀਂ ਜੇ ਕਰ ਕਰ ਦਾਂਗੇ।
2000 ਕਰ ਦਈਏ? ਬਾਕੀ ਚਲੋ ਕੋਈ ਫੋਨ ਲਾਵੇ ਹਨਾ।
ਜੇ ਫੋਨ ਲਾਵੇ ਕੋਈ ਗੱਲ ਨਹੀਂ, ਹੋਰ 500-700 ਰੁਪਈਆ ਕਰ ਦਾਂਗੇ।
ਚਲੋ ਮੌਕੇ ਤੇ ਆਪੇ ਥੋੜਾ ਬਹੁਤਾ ਜਿਹੜਾ ਛੋਟ ਛਾਟ ਹੋ ਜਾਊਗੀ ਵਿੱਚੋਂ ਕੇ।
ਛੋਟ ਛਾਟ ਕਰ ਦਾਂਗੇ।
ਇਹ ਕਿ ਦੇ ਕੇ ਤੋਰੋਗੇ ਕਿ ਜੇ ਕੋਈ ਦੋ ਟਾਈਮ ਕੋਈ ਤੁਹਾਡੇ ਘਰੋਂ ਚੋ ਕੇ ਲੈ ਜੇ ਹਨਾ।
27 ਦੀ ਦੇ ਦਾਂਗੇ।
ਅੱਛਾ, 27,000 ਦੀ।
ਹਾਂ, 27 ਦੀ।
ਤੇ ਦੁੱਧ 12 ਲੀਟਰ ਹੋਵੇ?
ਦੁੱਧ ਵੀ 12 ਲੀਟਰ।
ਤੇ ਲੈ ਜੇ ਕੋਈ, ਨਹੀਂ ਤੇ ਰਹਿਣ ਦੇ।
ਲੈ ਜੇ, ਨਾ ਖੜਨਾ ਤੇ ਗੱਲ ਕੋਈ, ਦੁੱਧ 12 ਦਾ 13 ਹੋਊਗਾ, ਪਰ ਆਪਾਂ 12 ਦੱਸਿਆ ਵਾ ਵੀ ਝਿੱਗ ਝੁੱਗ ਵਾਲਾ ਕਈ ਵਾਰੀ ਘਟ ਜਾਂਦਾ।
ਠੀਕ ਹੈ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਬਾਕੀ ਇਹੋ
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜ ਦਿਖਾ ਦਿਓ ਇੱਕ ਵਾਰੀ।
ਹੋਈ ਜਾਂਦੇ, ਵਿਖਾ ਦਿੰਦੇ। ਆ ਬਰਾਬਰ ਦੀਆਂ ਕੰਨੀਆਂ ਜੇ, ਸਾਈਡ ਵਾਲੀਆਂ ਬਰਾਬਰ ਨਹੀਂ ਜੀ।
ਠੀਕ ਹੈ।
ਹਾਂਜੀ।
ਠੀਕ ਹੈ ਜੀ।